अपनी ड्यूटी करो, हम अपनी ड्यूटी करने दो। रास्ता ब्लॉक नहीं कर सकते तुम लोग।
मैं इसके डीएसपी से बात करता हूँ।
अगर वीआईपी को कुछ हो गया ना, तुम कैसे जवाब दे दोगे?
तो ये जवाब देगा।
तुम तो साइड हो जाओगे।
क्या क्या हुआ, क्या है?
हुआ? क्या क्या हुआ सर?
हमारा वीआईपी ऐसे जा रहा है खाली और वीआईपी की मेन कार जो बीआर कार है, उसे यहाँ पे ब्लॉक कर दिया, हमारा रास्ता ब्लॉक कर दिया। अगर वीआईपी को कुछ हो गया, कौन जिम्मेदार होगा उसका?
तो क्यों रोक रहे हैं?
इनकी जो दादागिरी चल रही है इधर।
कौन दादागिरी कर कौन
कौन कौन रोक रहा है आपको?
ਮੈਂ ਇਹ ਕਹਿ ਰਿਹਾ ਹਾਂ ਵੀ ਇਹ ਐਫਆਈਆਰਾਂ ਦਰਜ ਜਿੰਨੀਆਂ ਮਰਜ਼ੀ ਕਰ ਲੇ। ਮੈਂ ਤਾਂ ਆਪ ਆਇਆ ਸੀ ਵੀ ਕਰ ਲਾ ਅੰਦਰ ਭਾਈ ਜਿੰਨਾ ਕਰ ਹੁੰਦਾ, ਪਰ ਮੇਰੇ ਵਰਕਰ ਤੇ ਜੇ ਦੇਖੇਗਾ, ਮੇਰੀ ਕਿਸੇ ਤੇ ਆਪਣੇ ਉਂਗਲੀ ਉਠਾਏਗਾ ਤਾਂ ਮੈਂ ਇਹ ਬਰਦਾਸ਼ਤ ਨਹੀਂ ਕਰੂੰਗਾ। ਉਹਦੇ ਲਈ ਮੈਨੂੰ ਕਿਤੇ ਹੱਦ ਤੱਕ ਜਾਣਾ ਪਵੇ। ਆਹ ਤਾਂ ਕੰਧਾਂ ਨੇ ਨਾ, ਇਹ ਤਾਂ ਗੇਟ ਲਾ ਲੇ ਨਾ, ਸੀਐਮ ਬਾਹਰ ਤਾਂ ਨਿਕਲੂਗਾ ਨਾ, ਬਾਹਰ ਫੰਕਸ਼ਨ 'ਚ ਜਾ ਕੇ ਮਿਲ ਲੂੰਗਾ ਕਿਤੇ। ਕੀ ਗੱਲ, ਆਮ ਬੰਦਾ ਜੇ ਆਮ ਇੱਕ ਵਰਕਰ ਸੀਐਮ ਹਾਊਸ ਨਹੀਂ ਆ ਸਕਦਾ, ਸੀਐਮ ਹਾਊਸ ਦੇ ਵਿੱਚ ਇਕੱਲਾ ਬੰਦਾ, ਮੈਂ ਮੰਨਦਾ 144 ਧਾਰਾ ਲੱਗਦੀ ਆ, ਪੰਜ ਬੰਦੇ ਨਹੀਂ ਹੋ ਸਕਦੇ, ਪਰ ਇੱਕ ਬੰਦਾ, ਉਹ ਤੋਂ ਕੀ ਸੀਐਮ ਨੂੰ ਖਤਰਾ ਵੀ? ਇਹ ਸੀਐਮ ਜਿਹੜਾ ਕਹਿੰਦਾ ਸੀ ਵੀ ਅਸੀਂ ਸਿਕਿਉਰਿਟੀ ਨਹੀਂ ਲੈਣੀ, ਜਿਹੜਾ ਕਹਿੰਦਾ ਸੀ ਅਸੀਂ ਕੋਈ ਗੱਡੀ ਨਹੀਂ ਲੈਣੀ, ਅੱਜ ਉਹਨੂੰ ਇੱਕ ਮਿਨਿਸਟਰ ਤੋਂ ਵੀ ਖਤਰਾ ਹੋ ਗਿਆ। ਉਹ ਸਿਕਿਉਰਿਟੀ ਬ੍ਰੀਚ ਉਹਦੀ, ਮਿਨਿਸਟਰ ਇੱਕ ਮੰਤਰੀ ਹੋ ਕੇ ਉਹਦੇ ਨਾਲ ਸਿਕਿਉਰਿਟੀ ਬ੍ਰੀਚ ਹੋ ਗਈ ਸੀਐਮ ਦੀ। ਵਾਹ ਜੀ ਵਾਹ, ਸੀਐਮ ਸਤੌਜ ਸਾਹਿਬ, ਬੱਲੇ ਤੁਹਾਡੇ।
ਤੇ ਹੁਣ ਤੁਸੀਂ ਕੰਪਲੇਂਟ ਕਰੋਗੇ, ਫਾਰਮਲ ਕੰਪਲੇਂਟ ਕਰੋਗੇ ਇਹਨਾਂ ਦੇ?
ਨਹੀਂ, ਕੰਪਲੇਂਟ ਤਾਂ ਜਿਹੜਾ ਸਿਕਿਉਰਿਟੀ ਆਫੀਸਰ ਨੇ, ਜਿਹੜੇ ਸਿਕਿਉਰਿਟੀ ਦੇਖਦੇ ਆ, ਉਹਨਾਂ ਨੇ ਰੋਜ਼ ਆਪਣੇ ਜਿਹੜੀ ਆ ਉਹ ਉਹਦੇ ਬਾਰੇ ਰਿਪੋਰਟ ਦੇਣੀ ਹੈ। ਤੇ ਕੋਈ ਆਫੀਸਰ ਕਿਸੇ ਸਿਕਿਉਰਿਟੀ, ਸੈਂਟਰ ਸਿਕਿਉਰਿਟੀ ਨੂੰ ਕਿਉਂ ਰੋਕੇ ਕਿਸੇ ਨਾਲ? ਜੇ ਉਹ ਬਾਹਰਲੇ ਪਾਸੇ ਨੇ, ਕਿਸੇ ਫੰਕਸ਼ਨ 'ਚ ਨਹੀਂ ਗਏ, ਸੜਕ ਤੇ ਫਿਰ ਰਹੇ ਆ, ਸੜਕ ਤੇ ਉਹ ਸਿਕਿਉਰਿਟੀ ਨੂੰ ਕਿਉਂ ਬਰੀਚ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਕਿਉਂ ਅਲੱਗ ਥਲੱਗ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ? ਇਹ ਬੜਾ ਗੰਭੀਰ ਮਸਲਾ ਏ, ਇਹ ਛੋਟਾ ਮਸਲਾ ਨਹੀਂਗਾ। ਇਸੇ ਤਰੀਕੇ ਨਾਲ ਪੰਜਾਬ ਪੁਲਿਸ ਹਮੇਸ਼ਾ ਸੀਐਮ ਸਿਕਿਉਰਿਟੀ ਵਾਪਸ ਲੈ ਕੇ ਹੀ ਅਟੈਕ ਕਰਾਉਂਦੇ ਰਹੇ ਆ, ਸਿੱਧੂ ਮੂਸੇਵਾਲੇ ਤੋਂ ਲੈ ਕੇ। ਉਹੀ ਕਿਤੇ ਨਾ ਕਿਤੇ ਇਹ ਕੰਮ ਸੀ ਵੀ ਸੀਐਸਐਫ ਵਾਲਿਆਂ ਨੂੰ ਇਹ ਕੋਸ਼ਿਸ਼ ਕਰ ਰਹੇ ਸੀ ਵੀ ਇਹਨਾਂ ਨੂੰ ਅਲੱਗ ਕਰ ਦਈਏ ਤੇ ਮੈਨੂੰ ਕਿਤੇ ਨਾ ਕਿਤੇ ਕੋਈ ਉਹ ਮੈਨੂੰ ਕੋਈ ਪਰਵਾਹ ਨਹੀਂ ਗੀ, ਉਹ ਕੋਈ ਗੱਲ ਨਹੀਂ ਗੀ, ਪਰ ਮੇਰੇ ਵਰਕਰ ਤੇ ਧੱਕਾ ਨਹੀਂ। ਮੈਂ ਜਿਹੜੇ ਮੇਰੇ ਗਰੀਬ ਵਰਕਰ ਜਿਨ੍ਹਾਂ ਨੂੰ ਇਹਨੇ ਜੇਲ੍ਹ 'ਚ ਸਿੱਟਿਆ ਏ 10 ਤਰੀਕ ਦਾ, ਮੇਰੀ ਜ਼ਿੰਮੇਵਾਰੀ ਉਹਨਾਂ ਦੇ ਪਰਿਵਾਰਾਂ ਲਈ ਆ, ਮੇਰੀ ਜ਼ਿੰਮੇਵਾਰੀ ਉਹਨਾਂ ਬੱਚਿਆਂ ਲਈ ਆ। ਜੇ ਉਹਨਾਂ ਵੱਲ ਇਹ ਝਾਕਣਗੇ ਬੁਰੀ ਨਿਗਾਹ ਨਾਲ, ਮੈਂ ਕਿਸੇ ਹੱਦ ਤੇ ਵੀ ਜਾਊਂਗਾ। ਮੈਨੂੰ ਮੇਰੇ ਤੇ ਪਰਚੇ ਕਰੇ, ਕੋਈ ਪਰਵਾਹ ਨਹੀਂ। ਮੈਂ ਪਿਛਲੀ ਵਾਰ ਵੀ ਜੇਲ੍ਹ 'ਚ ਗਿਆ ਸੀ, ਹੁਣ ਵੀ ਚਲੇ ਜਾਊਂਗਾ। ਇਹ ਸੰਘਰਸ਼ ਕਰਨੇ ਹੀ ਪੈਂਦੇ ਆ। ਪਰ ਜੇ ਮੇਰੇ ਵਰਕਰ ਵੱਲ ਬੁਰੀ ਨਜ਼ਰ ਨਾਲ ਦੇਖੂਗਾ, ਬੀਜੇਪੀ ਦੇ ਵਰਕਰ ਵੱਲ ਇਹ ਝਾਕੂਗਾ, ਉਹਦੇ ਲਈ ਮੈਂ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰੂੰਗਾ। ਕਿਸੇ ਹੱਦ ਤੇ ਕੀ ਮੈਂ ਜਾ ਸਕਦਾ। ਮੈਂ ਇਹ ਇਹਦੀ ਪੁਲਿਸ ਨੂੰ ਵੀ ਕਹਿਣਾ ਚਾਹੁੰਦਾ, ਇਹਦੇ ਅਫਸਰਾਂ ਨੂੰ ਵੀ ਕਹਿਣਾ ਚਾਹੁੰਦਾ ਬਈ ਤੁਸੀਂ ਇਹ ਬੇਇਨਸਾਫੀ ਨਾ ਕਰੋ, ਇਹ ਪੁਲਿਸ ਰਾਜ ਨਾ ਬਣਾਓ। ਇਹ ਪੰਜਾਬ 27 ਤੋਂ ਪਹਿਲਾਂ ਪਹਿਲਾਂ ਹੀ ਇਹਨੇ ਮੁੱਖ ਮੰਤਰੀ ਨਹੀਂ ਰਹਿਣਾ, ਇਹਨੇ ਤਾਂ ਚਲੇ ਜਾਣਾ, ਤੁਸੀਂ ਉਰੇ ਹੀ ਰਹਿਣਾ, ਤੁਸੀਂ ਉਰੇ ਹੀ ਲੋਕਾਂ ਦੀ ਸੇਵਾ ਕਰਨੀ ਆ। ਇਸ ਕਰਕੇ ਪੰਜਾਬ ਦੇ ਬੱਚਿਆਂ ਨਾਲ ਯਾਰ ਇੰਨਾ ਧੱਕਾ। ਇਹ ਕਹਿੰਦੇ ਆ ਬੜੀ ਤਕਲੀਫ ਬਈ ਜੇ ਕੋਈ ਕੈਨੇਡਾ ਤੋਂ, ਅਮਰੀਕਾ ਤੋਂ ਜਿਹੜੇ ਜਹਾਜ਼ ਆ ਰਹੇ ਆ, ਬੜੀ ਮਾੜੀ ਗੱਲ ਆ। ਪਰ ਉਹਨਾਂ ਦੇ ਨਾਲ ਜੇ ਜੋ ਕੁਝ ਤੂੰ ਕਰ ਰਿਹਾ ਆਪਣੀਆਂ ਜੇਲ੍ਹਾਂ 'ਚ ਬਈ, ਜੋ ਤੂੰ ਮੇਰੇ ਬੀਜੇਪੀ ਦੇ ਵਰਕਰਾਂ ਨਾਲ ਕਰ ਰਿਹਾ, ਚੱਕੀ 'ਚ ਬੰਦ ਕਰਕੇ ਰੱਖਿਆ ਦੇ।
ਬਿੱਟੂ ਜੀ, ਉਹ ਤਾਂ ਕਹਿੰਦੇ ਮੇਰੇ ਘਰ ਦੇ ਦਰਵਾਜ਼ੇ ਖੁੱਲੇ ਨੇ। ਉਹ ਕਹਿੰਦਾ ਜਦੋਂ ਵੀ ਪ੍ਰਦਰਸ਼ਨ ਕਰਨਾ ਮੇਰੇ ਨਾਲ ਘਰੇ ਆ ਕੇ ਗੱਲ ਕਰੋ, ਪ੍ਰਦਰਸ਼ਨ ਸੜਕਾਂ ਨਾ ਰੋਕੋ। ਉਹ ਤਾਂ ਹਮੇਸ਼ਾ ਹੀ
ਹਮੇਸ਼ਾ। ਮੈਂ ਤਾਂ ਕੱਲਾ ਆਇਆ ਅੱਜ। ਦੇਖ, ਹੁਣ ਖੁੱਲੇ ਸੀ ਦਰਵਾਜ਼ੇ, ਡੰਡਿਆਂ ਤੇ ਬੰਦੂਕਾਂ ਨਾਲ ਖੜੇ ਸੀ ਸਾਰੇ ਅਫਸਰ, ਤੇ ਪਤਾ ਨਹੀਂ ਹਜੇ ਕਿਹੜੇ ਕਿਹੜੇ ਅਫਸਰ ਤੇ ਕਾਰਵਾਈ ਹੋ ਜਾਏ ਵੀ ਇੱਥੇ ਤੱਕ ਪਹੁੰਚ ਵੀ ਕਿਵੇਂ ਗਿਆ।
ਗਿਣਿਆ ਜਾ ਰਿਹਾ ਹੈ।
ਅਫਸਰਾਂ ਤੇ ਕਾਰਵਾਈ ਹੋ, ਸਿਕਿਉਰਿਟੀ ਬ੍ਰੀਚ, ਇਹ ਸੀਐਮ ਹਾਊਸ ਤੇ ਕੋਈ ਆ ਸਕਦਾ। ਬਾਹਰ ਸੜਕ ਤਾਂ ਇਹਨਾਂ ਦੀ ਨਹੀਂ ਗੀ, ਜਿਹੜੀਆਂ ਸੜਕਾਂ ਦੋਨੋਂ ਚੀਫ ਮਿਨਿਸਟਰ ਦੀਆਂ ਏ।
ਪਰ ਉਹ ਕਹਿੰਦੇ ਪ੍ਰੋਟੋਕੋਲ ਹੈ ਜੀ।
ਇਹ ਕਹਿੰਦੇ ਸੀ ਵੀ ਇਹ ਖੋਲਾਂਗੇ ਸੜਕਾਂ, ਅੱਜ ਤੱਕ ਉਹ ਸੜਕ ਨਹੀਂ ਖੁੱਲੀ। ਕਿਉਂ ਨਹੀਂ ਖੁੱਲੀ?
ਪਰ ਉਹ ਕਹਿੰਦੇ ਪ੍ਰੋਟੋਕੋਲ ਹੈ ਜੀ।
ਚਲੋ, ਉਹ ਤਾਂ ਯਾਰ ਕੁਝ ਵੀ ਕਹਿਣ, ਮੈਂ ਤਿਆਰ ਹਾਂ ਉਸ ਲਈ।
ਸਰ, ਆਪਨੇ ਸਿਸੋਦੀਆ
ਵੀ।